ਕਹਿ ਬਾਬਾ।
ਓ 1 2 3 4, ਚੱਕ ਚੱਕ ਦੇ। ਆ ਚੱਲੇ ਤੇਰੀ ਪੌਣ ਬਾਬਾ ਵੇ ਚੱਲਣ ਹਨੇਰੀਆਂ, ਹੋਈ ਜਾਣ ਗੱਲਾਂ ਬਾਬਾ ਵੇ ਤੇਰੀਆਂ ਤੇ ਮੇਰੀਆਂ। ਚੱਲੇ ਤੇਰੀ ਪੌਣ ਬਾਬਾ।
ਹਾਂ ਭਾਈ, ਓ ਘਰ ਦੇ ਸੇਵਾਦਾਰੋ, ਜੋ ਅੰਨ ਪਾਣੀ ਲਾਤਾ ਤੁਹਾਡਾ ਧੁਰ ਦਰਗਾਹੇ ਮਨਜ਼ੂਰ ਕੀਤਾ।
ਧੰਨ।
ਜਾ ਕਹਿੰਦਾ ਰੁਣੇਚੇ ਮਨਜ਼ੂਰ ਹੋ ਗਿਆ। ਠੀਕ ਆ ਭਾਈ ਓਏ, ਜੋ ਅੰਨ ਪਾਣੀ ਲਾਇਆ ਤੁਹਾਡਾ ਮਨਜ਼ੂਰ ਹੋ ਗਿਆ ਅੱਜ ਦਾ। ਅੱਜ ਦਾ ਜਵਾਨ, ਅੱਜ ਦਾ ਜਸ ਭੱਟ ਤੁਹਾਡਾ ਮਨਜ਼ੂਰ ਆ। ਜੋ ਮਾਲਕ ਦਾ ਸਰਿਆ ਪੁੱਜਿਆ ਕਰਤਾ, ਮਾਲਕ ਨੇ ਲੇਖੇ ਕਰਤਾ। ਕਹਿੰਦਾ ਜੈ ਜੈ ਜੈਕਾਰ ਆ, ਬੇੜੇ ਪਾਰ ਆ। ਠੀਕ ਆ ਭਾਈ ਓਏ। ਬਾਬਾ ਕਹਿੰਦਾ ਕੀ ਓਏ, ਪਰ ਇੱਕ ਗੱਲ ਦੱਸੀਂ ਮੈਨੂੰ, ਅੱਜ ਤੋਂ 3 ਦਿਨ ਪਹਿਲਾਂ ਬਾਬਾ ਕਹਿੰਦਾ ਕੀ ਓਏ, ਬਹੁਤ ਦਿੱਕਤ ਆਈ ਸੀ। ਹੈਂ? ਬਾਬਾ ਕਹਿੰਦਾ ਕੀ ਓਏ, ਰੁਪਈਆ ਤੱਕ ਨਹੀਂ ਹੈਗੀ ਸੀ। ਹੈਂ? ਕਹਿ ਬਾਬਾ ਓਏ।
ਓ ਚੀਨਾ ਤੇਰਾ ਘੋੜਾ ਬਾਬਲਾ ਵੇ ਹਰੇ ਹਰੇ ਰੰਗ ਦੀ ਵਰਦੀ, ਸੱਪਾਂਵਾਲੀ ਦੇਆ ਚੇਲਿਆ ਵੇ ਤੇਰੀ ਖੇਡ ਬਰੋਲੇ ਵਰਗੀ। ਸੱਪਾਂਵਾਲੀ ਦੇਆ ਚੇਲਿਆ ਵੇ ਤੇਰੀ ਖੇਡ ਬਰੋਲੇ ਵਰਗੀ। ਸੱਪਾਂਵਾਲੀ ਦੇਆ ਚੇਲਿਆ ਵੇ ਤੇਰੀ ਖੇਡ ਬਰੋਲੇ ਵਰਗੀ ਏ। ਓ ਲਿਆ ਯਾਰਾ ਖਿੱਚ ਕੇ ਜਿਹੜੇ।
ਹਾਂ ਭਾਈ ਓਏ, ਤੁਹਾਡੇ ਗੱਦੀ ਚੱਲਦੀ ਸੀ, ਮਾਤਾ ਅਕਾਲੀ ਖੇਤਪਾਲ ਕਾਲੇ ਇਲਮ ਦੀ ਗੱਦੀ ਚੱਲਦੀ ਸੀ। ਬੋਲੋ, ਕਰਦੇ ਸੀ, ਹੈਂ? ਪਰ ਬਾਬਾ ਕਹਿੰਦਾ ਕੀ ਓਏ, ਵਿੱਚੋਂ ਛੱਡਤੀ। ਕੋਈ ਤੁਹਾਡਾ ਬਜ਼ੁਰਗ ਕਰਦਾ ਸੀ, ਹੈਂ? ਕਹਿੰਦਾ ਉਹਨੂੰ ਮੰਨਣ ਲੱਗ ਗਏ ਹੁਣ, ਹੈਂ? ਬਾਬਾ ਕਹਿੰਦਾ ਕੀ ਓਏ, ਤੁਹਾਡੀ ਗੱਦੀ ਨਹੀਂ ਸੰਭਾਲੀ, ਹੈਂ? ਗੱਦੀ ਲੈਣ ਨੂੰ ਫਿਰਦਾ ਇੱਕ ਬੰਦਾ ਤੁਹਾਡਾ ਘਰ ਦਾ, ਹੈਂ? ਹੈਗਾ? ਲਿਆ ਬਾਬਾ, ਕਹਿ ਬਾਬਾ।
1 2 3 4, ਚੱਕ ਜਿਹੜੇ।
ਬਾਬਾ ਕਹਿੰਦਾ, ਕੀ ਓਏ, ਤੁਹਾਡੇ ਤੇ ਮਾਈ ਬਹੁਤ ਦਿੱਕਤ ਆਈ ਹੈਂ? ਬਾਬਾ ਕਹਿੰਦਾ, ਕੀ ਓਏ, ਸਾਰਾ ਘਰ ਤੁਹਾਡਾ ਖੇਰੂ ਖੇਰੂ ਹੋਇਆ ਪਿਆ ਸੀ ਹੈਂ? ਤੁਹਾਡੇ ਸਾਰੇ ਜੀਆਂ ਦੇ ਮੂੰਹ ਸਾਰੇ ਕੋਈ ਇੱਧਰ ਤੇ ਕੋਈ ਇੱਧਰ ਐਂ ਚੱਲਦੇ ਸੀ, ਹਨਾ? ਐਵੇਂ ਗੱਲ ਸੀ ਮਾਈ? ਪਰ ਬਾਬਾ ਕਹਿੰਦਾ, ਕੀ ਓਏ, ਜਿੱਦਣ ਦੇ ਬਾਬੇ ਦੇ ਦਰਬਾਰ ਤੇ ਆਏ, ਮਾਲਕ ਦੇ ਲੜ ਲੱਗੇ ਹੈਂ? ਬਾਬਾ ਕਹਿੰਦਾ, ਕੀ ਓਏ, ਉਸ ਦਿਨ ਤੋਂ ਦਿੱਕਤ ਪਰੇਸ਼ਾਨੀ ਤੁਹਾਡੀ ਪਰਸੋਂ ਆਈ ਸੀ ਹੈਂ? ਬਾਬਾ ਕਹਿੰਦਾ, ਕੀ ਓਏ, ਦੱਸਾਂ ਕਿੱਥੇ ਆਈ ਸੀ? ਕਹਿ ਬਾਬਾ ਓਏ।
ਆਓ 1, 2, 3, 4, ਚੱਕ। ਆ ਕੰਨਾਂ ਦੇ ਵਿੱਚ ਪਾਈਆਂ ਮੁੰਦਰਾਂ, ਸਿਰ ਤੇ ਕੇਸਰ ਕਾਲੇ ਵੇ। ਆ ਸੱਪਾਂ ਵਾਲੀ ਦੇਆ ਚੇਲਿਆ ਵੇ, ਤੂੰ ਚੇਲੇ ਕਈ ਬਣਾ ਲਏ ਵੇ। ਹਾਏ।
ਬਾਬਾ ਕਹਿੰਦਾ, ਕੀ ਓਏ, ਤੁਹਾਡੇ ਘਰ ਦੀ ਕਹਾਣੀ ਸੈੱਟ ਨਹੀਂ ਆਈ ਸੀ ਹੈਂ? ਗੱਲ ਸੱਚ ਦੱਸੀਂ। ਬਾਬਾ ਕਹਿੰਦਾ, ਕੀ ਓਏ, ਬਹੁਤ ਕੁਛ ਕਰਕੇ ਦੇਖ ਲਿਆ ਹੈਂ? ਬਾਬਾ ਕਹਿੰਦਾ, ਕੀ ਓਏ, ਉਹ ਕਿਹੜਾ ਕੰਮ ਨਹੀਂ ਕੀਤਾ ਜਿਹੜਾ ਤੁਸੀਂ ਨਹੀਂ ਕੀਤਾ ਹੈਂ? ਐਵੇਂ ਗੱਲ ਸੀ? ਤਣੇ ਤੜਾ ਲਏ, ਪਰ ਤੁਹਾਡੀ ਕਹਾਣੀ ਸੈੱਟ ਨਹੀਂ ਹੋਈ ਸੀ। ਸੱਚ ਦੱਸਿਓ, ਮਾਲਕ ਦੇ ਦਰਬਾਰ ਤੇ ਖੜੇ ਆ। ਐਵੇਂ ਗੱਲ ਆ? ਰੱਖਾ ਤੇ ਸਵਾਹ ਦੀ ਚੁੰਡੀ ਤੇ ਫਰਕ ਪਿਆ, ਕਹਿ ਦੋ ਗਲਤ ਆ। ਹੈਂ? ਕਹਿ ਬਾਬਾ ਓਏ।
ਆ ਕੰਨਾਂ ਦੇ ਵਿੱਚ ਪਾਈਆਂ ਮੁੰਦਰਾਂ ਓਏ, ਸਿਰ ਤੇ ਕੇਸਰ ਕਾਲੇ ਵੇ। ਆ ਸੱਪਾਂ ਵਾਲੀ ਦੇਆ ਚੇਲਿਆ ਵੇ, ਤੂੰ ਚੇਲੇ ਕਈ ਬਣਾ ਲਏ ਵੇ। ਚੀਨਾ ਤੇਰਾ ਘੋੜਾ ਬਾਬਲਾ, ਹਰ ਹਰ ਰੰਗ ਦੀ ਵਰਦੀ। ਆ ਸੱਪਾਂ ਵਾਲੀ ਦੇਆ ਚੇਲਿਆ ਵੇ, ਤੇਰੀ ਪੌਣ ਬਰੋਲੇ। ਸੱਪਾਂ ਵਾਲੀ ਦੇਆ ਚੇਲਿਆ ਵੇ, ਤੇਰੀ ਪੌਣ ਬਰੋਲੇ ਵਰਗੀ। ਓ ਸੱਪਾਂ ਵਾਲੀ ਦੇਆ ਚੇਲਿਆ ਵੇ, ਤੇਰੀ ਪੌਣ ਬਰੋਲੇ ਵਰਗੀ ਓ।
ਬਾਬਾ ਕਹਿੰਦਾ, ਕੀ ਓਏ, ਇੱਕ ਗੱਲ ਦੱਸਿਓ। ਬਾਬਾ ਕਹਿੰਦਾ, ਕੀ? ਤੁਹਾਡਾ ਮਾਲਕ ਕਹਿੰਦਾ, ਤੁਹਾਡਾ ਫੱਕਰ ਕਹਿੰਦਾ, ਇਹ ਗੱਲ ਮੈਂ ਨਹੀਂ ਕਹਿੰਦਾ ਹੈਂ। ਬਾਬਾ ਕਹਿੰਦਾ, ਕੀ ਓਏ, ਅੜਚਨ ਕਹਿੰਦਾ ਵਿੱਚ ਮੇਰੀ ਵੀ ਸੀ ਹੈਂ? ਕੱਪੜੇ ਲਿਆਂਦੇ ਤੇ ਤੁਹਾਡੇ ਘਰੇ ਪੈਸੇ ਆਏ। ਬੋਲ, ਕਹਿ ਗਲਤ ਆ? ਕਹਿ ਬਾਬਾ ਓਏ।
1, 2, 3, 4, ਚੱਕ।
ਬਾਬਾ ਕਹਿੰਦਾ ਕੀ ਓਏ, ਫੱਕਰ ਤੋਂ ਪੁੱਛਿਆ ਸੀ ਵੀ ਬਾਬਾ ਅੜਚਨ ਆਈ ਜਾਂਦੀ ਆ, ਕੱਪੜੇ ਲਵਾਏ ਤੇ ਅੜਚਨ ਤੁਹਾਡੀ ਮਿਟ ਗਈ ਸੀ। ਐਵੇਂ ਗੱਲ ਹੋਈ ਸੀ? ਬਾਬਾ ਕਹਿੰਦਾ ਸੀ ਮੌਕੇ ਤੇ ਸਭ ਕਾਰਜ ਹੋ ਜੂ। ਹੋ ਗਿਆ ਨਾ? ਅੱਜ ਦੀਵਾਨ ਲੱਗਿਆ ਤੁਹਾਡੇ ਘਰੇ, ਰੌਣਕ ਆ ਤੇ ਰੌਣਕ ਸੰਗਤ ਆ। ਹੈਂ? ਸੰਗਤ ਦੇ ਵਿੱਚ ਰੰਗਤ ਆ, ਰੰਗਤ ਸੰਗਤ ਦੇ ਵਿੱਚ ਪੀਰ ਤੇ ਫਕੀਰ ਆ। ਹੈਂ? ਠੀਕ ਹੈ? ਅੱਜ ਤੁਹਾਡਾ ਰੁਣੇਚੇ ਵਾਲੀ ਸਰਕਾਰ ਖੁਸ਼ ਹੈ, ਬਾਬੇ ਖੇਤਪਾਲ ਦੀ ਸੁੱਖ, ਜੋ ਅੰਨ ਪਾਣੀ ਲਾਤਾ ਤੁਹਾਡਾ ਮਨਜ਼ੂਰ ਹੈ। ਠੀਕ ਹੈ? ਇੱਕ ਗੱਲ ਦੱਸ ਬਾਬਾ ਓਏ, ਕਹਿ ਬਾਬਾ ਓਏ।
ਓ ਬੇੜੇ ਸੰਗਤਾਂ ਦੇ ਤਾਰਦੀ, ਆ ਮੇਰੇ ਪੀਰ ਕੋਟਲਿਆ, ਆ ਫਿਰਦੀ ਮਸਾਣੀ ਗੇੜੇ ਮਾਰਦੀ, ਮੇਰੇ ਹਾਜੀ ਜੈਨ ਖਾਂ। ਆ ਫਿਰਦੀ ਮਸਾਣੀ ਗੇੜੇ, ਫਿਰਦੀ ਮਸਾਣੀ ਗੇੜੇ ਮਾਰਦੀ, ਮੇਰੇ ਹਾਜੀ ਜੈਨ ਖਾਂ। ਫਿਰਦੀ ਮਸਾਣੀ ਗੇੜੇ ਮਾਰਦੀ, ਆ ਮੇਰੇ ਪੀਰ ਕੋਟਲਿਆ। ਫਿਰਦੀ ਮਸਾਣੀ ਗੇੜੇ ਮਾਰਦੀ, ਮੇਰੇ ਪੀਰ ਕੋਟਲਿਆ ਵੇ।
ਬਾਬਾ ਕਹਿੰਦਾ ਕੀ ਓਏ, ਤੁਹਾਡੇ ਫੱਕਰ ਜਾਣ ਤੋਂ ਬਾਅਦ ਪਰਦਾ ਕਰ ਗਏ ਜਦੋਂ, ਉਸ ਤੋਂ ਬਾਅਦ ਗੱਦੀ ਨਹੀਂ ਸੰਭਾਲੀ। ਹੈਂ? ਬਾਬਾ ਕਹਿੰਦਾ ਕੀ ਹੁਣ ਰੌਲਾ ਤੁਹਾਡੇ ਦਾ ਗੱਦੀ ਦਾ। ਹੈਂ? ਬਾਬਾ ਕਹਿੰਦਾ ਕੀ ਹੁਣ ਸੇਵਾ ਢੰਗ ਨਾਲ ਨਹੀਂ ਹੁੰਦੀ। ਹੈਂ? ਅੱਜ ਤੋਂ ਪਹਿਲਾਂ ਕੋਈ ਨਿੱਕੀ ਮੋਟੀ ਜੋਤ ਬੱਤੀ ਕਰਦੇ ਰਹੇ, ਹੈਂ? ਪਰ ਤੁਹਾਡੀ ਗੱਦੀ ਨਹੀਂ ਸੰਭਾਲੀ ਕਿਸੇ ਨੇ। ਹੈਂ? ਬਾਬਾ ਕਹਿੰਦਾ ਕੀ ਓਏ, ਗੱਦੀ ਕਰਨ ਨੂੰ ਫਿਰਦਾ, ਗੱਦੀ ਕਰਨੀ ਆ, ਸਹਿਮਤ ਆ? ਘਰ ਦੇ ਸਹਿਮਤ ਆ ਤੇਰੇ? ਹੈਂ? ਕਰੀਏ ਗੱਲਾਂ? ਕਹਿ ਬਾਬਾ ਓਏ।
1, 2, 3, 4, ਚੱਕ। ਓ ਗੱਦੀ ਉੱਤੇ ਆਇਆ ਬਾਬਾ, ਗੱਲਾਂ ਕਰਦਾ ਪਰਲੇ ਪਾਰ ਦੀਆਂ। ਖੇਡ ਫਕੀਰਾ ਆ ਕੇ ਵੇ ਗੱਲਾਂ ਦੱਸ ਜਾ ਪਹਿਰੇਦਾਰ ਦੀਆਂ। ਖੇਡ ਫਕੀਰਾ ਆ ਕੇ ਵੇ ਗੱਲਾਂ ਦੱਸ ਜਾ ਪਹਿਰੇਦਾਰ ਦੀਆਂ। ਖੇਡ ਫਕੀਰਾ ਆ ਕੇ।
ਹਾਂ ਭਾਈ ਓਏ, ਬਾਬਾ ਕਹਿੰਦਾ ਕੀ ਓਏ, ਆਪਦੇ ਦੀਨ ਤੇ ਈਮਾਨ ਤੇ ਖੜਨਾ ਪਊਗਾ। ਹੈਂ? ਖੜ ਜਾਏਗਾ? ਜੋ ਹੁਕਮ ਲੱਗਿਆ ਉਸ ਨਿਯਮ ਤੇ ਖੜਨਾ ਪਊ, ਨਿਯਮ ਅਨੁਸਾਰ ਚੱਲਣਾ ਪਊ। ਹੈਂ? ਤਾਂ ਜਾ ਕੇ ਤੈਨੂੰ ਪੱਕੀ ਫਕੀਰੀ ਮਿਲੂਗੀ। ਹੈਂ? ਕਰ ਲੇਗਾ?
ਇੱਕ, ਦੋ, ਤਿੰਨ। ਅੱਜ ਤੋਂ 2 ਮਹੀਨੇ ਪਹਿਲਾਂ ਬਾਬਾ ਕਹਿੰਦਾ ਕਿ ਉਹ ਦਾਰੂ ਨਾਲ ਡੱਕਿਆ ਆਉਂਦਾ ਸੀ, ਹੈਂ, ਕੰਵਲ ਵਾਂਗੂ ਕੰਵਲ ਮਾਰਦਾ ਸੀ, ਹੈਂ, ਸ਼ਰਟ ਲਾਹ ਕੇ ਬਾਹਰ ਲਲਕਾਰੇ ਮਾਰਦਾ ਸੀ। ਐਵੇਂ ਸੀ ਗੱਲ, ਕਹਿ ਬਾਬਾ ਓਏ।
1, 2, 3, 4, ਚੱਕ। ਅੱਖਾਂ ਤੋਂ ਕਰਦਾ ਧੱਕਾ ਨੀ ਮੇਰਾ ਬਾਬਾ ਸਮਝੇ ਰਮਜ਼ਾਂ ਨੂੰ। ਕਿੱਥੇ ਲੁਕੋ ਕੇ ਰੱਖਾਂ ਨੀ ਮੇਰਾ ਬਾਬਾ ਸਮਝੇ ਰਮਜ਼ਾਂ ਨੂੰ। ਕਿੱਥੇ ਲੁਕੋ ਕੇ ਰੱਖਾਂ ਨੀ ਮੇਰਾ ਬਾਬਾ ਸਮਝੇ ਰਮਜ਼ਾਂ ਨੂੰ।
ਅੱਛਾ, ਬਾਬਾ ਕਹਿੰਦਾ ਕਿ ਉਹ 2 ਮਹੀਨੇ ਤੁਹਾਨੂੰ ਹੋ ਗਏ ਦਰਬਾਰ ਤੇ ਆਉਂਦੇ ਨੂੰ, ਹੈਂ? ਉਸ ਤੋਂ ਬਾਅਦ ਬਾਬਾ ਕਹਿੰਦਾ ਬੀੜੀ ਸਿਗਰਟ ਤੱਕ ਛੱਡਤੀ, ਹੈਂ? ਛੱਡੀ ਆ ਨਾ, ਹੈਂ? ਬਾਬਾ ਕਹਿੰਦਾ ਕਿ ਮੈਂ ਨਹੀਂ ਹੁੰਦਾ ਇਹ ਕਰਨ ਵਾਲਾ, ਮੇਰਾ ਫਕੀਰ ਆ, ਹੈਂ? ਮੇਰੀ ਕੋਟਲੇ ਵਾਲੀ ਸਰਕਾਰ ਆ, ਹੈਂ? ਕਹਿ ਬਾਬਾ।
ਧੰਨਵਾਦ। ਤਾੜੀ ਮਾਰ ਦਿਆ ਕਰੋ ਬਈ। 1, 2, 3, 4, ਚੱਕ ਚੱਕ ਚੱਕ। ਓ ਬੱਲੇ ਬੱਲੇ ਜੋਗੀਆ ਤੇਰੇ, ਤੇਰੀ ਪੌਣ ਮਾਰਦੀ ਗੇੜੇ। ਓ ਬੱਲੇ ਬੱਲੇ ਜੋਗੀਆ ਤੇਰੇ, ਤੇਰੀ ਪੌਣ ਮਾਰਦੀ ਗੇੜੇ। ਓ ਸੱਚੀ ਗੱਲ ਆਖਾਂ ਬੇੜੇ ਪਾਰ ਕਰ ਦੇ, ਸੱਚੀ ਗੱਲ ਆਖਾਂ ਬੇੜੇ ਪਾਰ ਕਰ ਦੇ। ਨੀਲੇ ਨੈਣ ਸ਼ਾਮਾਂ ਦੇ ਸ਼ਿਕਾਰ ਕਰ ਗਏ, ਨੀਲੇ ਨੈਣ ਮੋਹਣੀ ਦੇ ਸ਼ਿਕਾਰ ਕਰ ਗਏ, ਨੀਲੇ ਨੈਣ ਮੋਹਣੀ ਦੇ ਸ਼ਿਕਾਰ ਕਰ ਗਏ।
ਇੱਕ ਬਾਬਾ ਕਹਿੰਦਾ ਕੀ ਓਏ, ਕਹਿੰਦਾ ਮੈਂ ਆਪਦਾ ਫੱਕਰ ਬੁਲਾਉਣਾ। ਹੈਂ, ਹੈਗੀ ਗੱਲ ਦਿਲ 'ਚ? ਸੱਚ ਆ। ਇੱਕ ਗੱਲ ਹੋਰ, ਬਾਬਾ ਕਹਿੰਦਾ ਕੀ ਓਏ, ਇੱਕ ਵਿਆਹ ਦੇ ਰਿਸ਼ਤੇ ਦੀ ਅੜਚਨ ਪੈਂਦੀ ਆ। ਕਿਹਦੇ ਪੈਂਦੀ ਆ ਮਾਈ? ਹੈਂ, ਇਹਦੀ ਪੈਂਦੀ ਸੀ। ਸੱਚ ਆ। ਬਾਬਾ ਕਹਿੰਦਾ ਕੀ ਓਏ, ਇੱਕ, ਦੋ, ਤਿੰਨ। ਬਾਬਾ ਕਹਿੰਦਾ ਕਿ ਪਰ ਹੁਣ ਇਹਦਾ ਦਿਲ ਕਰਦਾ ਕਿ ਮੈਂ ਰਿਸ਼ਤਾ ਹੋਇਆ ਨਾ ਹੋਇਆ, ਮੈਂ ਤਾਂ ਫੱਕਰ ਹੀ ਬਣੂੰ। ਸੱਚ ਆ ਗੱਲ? ਕਹਿ ਬਾਬਾ ਓਏ।
ਆਓ ਦਿਲ ਦੀਆਂ ਖੋਲ੍ਹ ਸੁਣਾਵੇ, ਪਤਾ ਨਹੀਂ ਕਿੱਥੋਂ ਸਾਧ ਆ ਗਿਆ।
ਆ ਦਿਲ ਦੀਆਂ ਖੋਲ, ਦਿਲ ਦੀਆਂ ਖੋਲ, ਦਿਲ ਦੀਆਂ ਖੋਲ ਸੁਣਾ ਵੇ, ਪਤਾ ਨਹੀਂ ਕਿੱਥੋਂ ਸਾਧ ਆ ਗਿਆ। ਦਿਲ ਦੀਆਂ ਖੋਲ ਸੁਣਾ ਵੇ, ਪਤਾ ਨਹੀਂ ਕਿੱਥੋਂ ਸਾਧ ਆ ਗਿਆ। ਦਿਲ ਦੀਆਂ ਖੋਲ ਸੁਣਾ ਵੇ, ਪਤਾ ਨਹੀਂ ਕਿੱਥੋਂ ਸਾਧ ਆ ਗਿਆ ਏ।
ਕਹਿੰਦਾ ਹਾਂ ਭਾਈ ਓਏ, ਜੈ ਜੈਕਾਰ ਬੇੜੇ ਪਾਰ ਆ, ਅੱਜ ਦਾ ਦੀਵਾਨ ਚੌਂਕੀ ਤੁਹਾਡੀ ਮਨਜ਼ੂਰ ਹੈ। ਹੈਂ? ਬਾਬਾ ਕਹਿੰਦਾ ਕੀ ਓਏ, ਨਿਯਮ ਤੇ ਰਹਿਣਾ ਪਊਗਾ ਗੱਦੀ ਦੇ, ਠੀਕ ਹੈ? ਭੈਣ ਨੂੰ ਭੈਣ, ਮਾਂ ਨੂੰ ਮਾਂ ਮੰਨੇਗਾ, ਹੈਂ? ਸਭ ਦੀ ਇੱਜ਼ਤ ਕਰੇਗਾ, ਮਾਂ ਪਿਓ ਦੀ ਇੱਜ਼ਤ ਕਰੇਗਾ, ਹੈਂ? ਸੱਚ ਹੈ ਗੱਲ? ਜੋ ਅੱਗੋਂ ਹੁਕਮ ਗੁਰੂ ਪੀਰ ਸਾਈਂ ਦਾ ਲੱਗੂਗਾ, ਉਹਦੇ ਨਿਯਮ ਦੀ ਪਾਲਣਾ ਕਰਕੇ ਚੱਲੇਗਾ, ਹੈਂ? ਸਿੱਧੀ ਨੀਤ ਕਰਕੇ ਚੱਲੇਗਾ, ਹੈਂ? ਜਾ ਪਰ ਬਾਬਾ ਕਹਿੰਦਾ ਕੀ ਓਏ, ਤੈਨੂੰ ਲੇਖੇ ਲਾ ਦੂੰ, ਠੀਕ ਹੈ? ਇਹ ਨਿਯਮ ਕਰਕੇ ਚੱਲ ਜੀਂ, ਠੀਕ ਹੈ? ਟੇਕ ਫਿਰ ਮੱਥਾ, ਕਹਿ ਬਾਬਾ।
ਹਾਂ ਗੱਦੀ ਵਾਲਿਆ ਸੁਣੀਂ ਬਜ਼ੁਰਗਾ, ਓਏ ਆ ਕੇ ਪਾ ਦੇ ਗੱਦੀ ਤੇ ਰੇਡ ਵੇ। ਪੀਰ ਕੋਟਲੇ ਵਾਲਿਆ ਵੇ ਤੂੰ ਨਾਲ ਮਸਾਣੀ, ਪੀਰ ਕੋਟਲੇ ਵਾਲਿਆ ਵੇ ਆ ਕੇ ਨਾਲ ਮਸਾਣੀ ਖੇਡ ਵੇ। ਪੀਰ ਕੋਟਲੇ ਵਾਲਿਆ ਵੇ ਆ ਕੇ ਨਾਲ ਮਸਾਣੀ ਖੇਡ ਵੇ। ਧੰਨਵਾਦ।
ਜਿੰਨੇ ਤੇਰੇ ਵੱਡੇ ਆ, ਤੇਰੇ ਤਾਏ, ਚਾਚੇ, ਕਾਕੇ ਇੱਥੇ ਵਿੱਚ ਖੜ੍ਹੇ ਆ, ਆਦਰ ਮਾਣ ਕਰਕੇ ਪੈਰੀਂ ਹੱਥ ਲਾ ਕੇ।
ਕੀ ਕਰਾਂ ਮੈਂ ਕਿਸਮਤ ਖੋਟੀ ਦਾ, ਆ ਗੱਲ ਸੁਣ ਲੈ ਗੱਦੀ ਵਾਲਿਆ ਵੇ, ਤੂੰ ਚੇਲਾ ਮੰਨ ਲੈ ਚੋਟੀ ਦਾ।
ਔਤਰ ਤੇਰੇ ਤੇ ਅੱਜ ਬਜ਼ੁਰਗਾ, ਕੀ ਕਰਾਂ ਮੈਂ ਕਿਸਮਤ ਖੋਟੀ ਦਾ। ਗੱਲ ਸੁਣ ਲੈ, ਗੱਲ ਸੁਣ ਲੈ, ਗੱਲ ਸੁਣ ਲੈ ਗੱਦੀ ਵਾਲਿਆ ਵੇ, ਤੂੰ ਚੇਲਾ ਮੁੰਨ ਲੈ ਚੋਟੀ ਦਾ। ਗੱਲ ਸੁਣ ਲੈ ਗੱਦੀ ਵਾਲਿਆ ਵੇ, ਤੂੰ ਚੇਲਾ ਮੁੰਨ ਲੈ ਚੋਟੀ ਦਾ। ਗੱਲ ਸੁਣ ਲੈ ਗੱਦੀ ਵਾਲਿਆ ਵੇ, ਤੂੰ ਚੇਲਾ ਮੁੰਨ ਲੈ ਚੋਟੀ ਦਾ ਵੇ।
ਹਾਂ ਬੱਕਰਾ, ਜਾ, ਇਸ ਤੋਂ ਬਾਅਦ ਤੇਰੇ ਤੇ ਜੈ ਜੈਕਾਰ ਰਹੂਗੀ। ਠੀਕ ਹੈ ਪੁੱਤ? ਹੈ ਜੈ ਜੈਕਾਰ ਬੜੇ ਪਾਰ ਹੈ। ਦੇਖੀ।